ਗੇਟ ਹਕੀਮਾਂ ਵਿਖੇ ਨਗਰ ਨਿਗਮ ਦੀਆਂ ਚੋਣਾਂ ਸੰਬੰਧੀ ਵਾਰਡ ਨੰਬਰ 54 ਦੇ ਮੁੱਖ ਦਫ਼ਤਰ ਦਾ ਉਦਘਾਟਨ ਸਾਬਕਾ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ ਨੇ ਕੀਤਾ। ਉਹਨਾਂ ਦੇ ਨਾਲ ਵਾਰਡ ਨੰਬਰ 54 ਦੇ ਉਮੀਦਵਾਰ ਅਮਿਤ ਕੁਮਾਰ ਵਿੱਕੀ ਵੰਡ ਵਾਲੇ, ਦੀਪਕ ਕੁਮਾਰ ਰਾਜੂ, ਜਨਰਲ ਸਕੱਤਰ ਜ਼ਿਲ੍ਹਾ ਕਾਂਗਰਸ ਕਮੇਟੀ, ਸਾਬਕਾ ਕੌਂਸਲਰ ਪੂਜਾ ਰਾਣੀ, ਆਰਤੀ ਢਿੰਗਰਾ, ਸੋਨੂ ਅਰੋੜਾ, ਸੌਰਵ ਅਰੋੜਾ, ਕ੍ਰਿਸ਼, ਰਾਜੂ ਫੋਟੋਗ੍ਰਾਫਰ, ਗੌਰਵ ਚੋਪੜਾ, OSD MLA Inderbir Singh Bularia ਸਣੇ ਭਾਰੀ ਗਿਣਤੀ ਵਿੱਚ ਵਰਕਰਾਂ ਅਤੇ ਵਾਰਡ ਦੇ ਵੋਟਰਾਂ ਨੇ ਵੱਧ ਚੜ੍ਹ ਕੇ ਸ਼ਿਰਕਤ ਕੀਤੀ। ਵਿਧਾਇਕ ਬੁਲਾਰੀਆ ਨੇ ਕਿਹਾ ਕਿ ਅਮਿਤ ਕੁਮਾਰ ਵਿੱਕੀ ਵੰਡ ਵਾਲੇ ਇੱਕ ਨੇਕ ਤੇ ਇਮਾਨਦਾਰ ਉਮੀਦਵਾਰ ਹੈ। ਜਿਵੇਂ ਪਿਛਲੀ ਵਾਰ ਤੁਸੀਂ ਕਾਂਗਰਸ ਦੇ ਹੀ ਉਮੀਦਵਾਰ ਸ਼੍ਰੀਮਤੀ ਪੂਜਾ ਰਾਣੀ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਭੇਜਿਆ ਸੀ, ਉਸੇ ਹੀ ਤਰ੍ਹਾਂ ਅਮਿਤ ਕੁਮਾਰ ਵਿੱਕੀ ਵੰਡ ਵਾਲੇ ਨੂੰ ਵੀ ਭਾਰੀ ਗਿਣਤੀ ਵਿੱਚ ਵੋਟਾਂ ਪਾ ਕੇ ਜਿਤਾ ਕੇ ਨਗਰ ਨਿਗਮ ਹਾਊਸ ਵਿੱਚ ਭੇਜੋ, ਤਾਂ ਕਿ ਉਹ ਤੁਹਾਡੇ ਵਾਰਡ ਦੀ ਆਵਾਜ਼ ਹਾਊਸ ਵਿੱਚ ਬੁਲੰਦ ਕਰ ਸਕੇ। ਪਿਛਲੇ ਲੰਬੇ ਸਮੇਂ ਤੋਂ ਬੀਜੇਪੀ ਦੇ ਨਾਲ ਜੁੜੇ ਡਾਕਟਰ ਜੀਐਸ ਮਹਿਤਾ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਆ ਕੇ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਦੀ ਅਗਵਾਈ ਹੇਠ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਸਮੇਤ ਕਾਂਗਰਸ ਵਿੱਚ ਸ਼ਾਮਿਲ ਕਰਵਾਇਆ ਅਤੇ ਬੁਲਾਰੀਆ ਨੇ ਵਿਸ਼ਵਾਸ ਦਿਵਾਇਆ ਕਿ ਡਾਕਟਰ ਮਹਿਤਾ ਨੂੰ ਕਾਂਗਰਸ ਵਿੱਚ ਬਣਦਾ ਪੂਰਾ ਮਾਣ ਦਿੱਤਾ ਜਾਵੇਗਾ।